ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। Fazilka ਦੇ ਵਿੱਚ ਪੰਚਾਇਤ ਚੋਣਾਂ ਨੂੰ ਲੈ ਕੇ ਅੱਜ ਨਾਮਾਂਕਨ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਹੈ, ਤਾਂ ਆਖਰੀ ਦਿਨ ਜਿਹੜੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਇਕੱਤਰਿਤ ਹੋ ਗਏ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਕੀਤੇ ਜਾ ਰਹੇ ਕੀਤੇ ਗਏ ਹੈ ਤੇ ਨਾਮਾਂਕਨ ਪੱਤਰ ਦਾਖਲ ਕਰਨ ਦਾ ਕੰਮ ਵੀ ਜਿਹੜਾ ਬੜੀ ਵਧੀਆ ਤਰੀਕੇ ਦੇ ਨਾਲ ਇੱਥੇ ਚੱਲ ਰਿਹਾ। ਤਾਂ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ ਵੀ ਇੱਥੇ ਮੌਜੂਦ ਹੈ ਤੇ ਜਿਨ੍ਹਾਂ ਦੇ ਵੱਲੋਂ ਪੂਰੀ ਵਿਵਸਥਾ ਇੱਥੇ ਬਣਾਈ ਗਈ ਹੈ। ਪੁਲਿਸ ਵੱਲੋਂ ਵੀ ਪੂਰੀ ਸੁਰੱਖਿਆ ਵਿਵਸਥਾ ਬਣਾਈ ਗਈ ਤੇ ਉਧਰ ਤਹਿਸੀਲਦਾਰ ਵੱਲੋਂ ਵੀ ਪੂਰੇ ਇੰਤਜ਼ਾਮ ਜਿਹੜੇ ਕੀਤੇ ਗਏ ਹੈ। ਤਾਂ ਪੂਰੀ ਵਧੀਆ ਤਰੀਕੇ ਦੇ ਨਾਲ ਨਾਮਾਂਕਨ ਪੱਤਰ ਦਾਖਲ ਕਰਨ ਦਾ ਕੰਮ ਜਿਹੜਾ ਇੱਥੇ ਚੱਲ ਰਿਹਾ ਹੈ। ਤਾਂ ਉਹ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਇੱਥੇ ਕੰਮ ਚੱਲ ਰਿਹਾ ਹੈ।
ਫਿਰ ਘਬਰਾਹਟ ਹੁੰਦੀ ਹੈ ਤੇ ਬਹੁਤ।
ਸਾਹਿਬ, ਕੀ ਕਹੋਗੇ ਅੱਜ ਦਾ ਜਿਹੜਾ ਕੰਮ ਚੱਲ ਰਿਹਾ ਇੱਥੇ ਉਹਨੂੰ ਲੈ ਕੇ?
ਨਹੀਂ, ਠੀਕ ਚੱਲ ਰਿਹਾ। ਮੁਲਾਜ਼ਮ ਅਫਸਰ ਸਾਰੇ ਵਧੀਆ ਡੀਲ ਕਰਦੇ ਆ, ਵਧੀਆ ਸਾਰਾ ਕੰਮ ਚੱਲ ਰਿਹਾ।
ਜੀ ਜੀ, ਤੁਹਾਡੇ ਵੱਲੋਂ ਵੀ ਨਾਮਾਂਕਨ ਦਾਖਲ ਕੀਤਾ ਗਿਆ ਜੀ?
ਹਾਂਜੀ, ਮੈਂ ਸਰਬਸੰਮਤੀ ਕਰਾਈ ਹੈ ਜੀ ਪਿੰਡ 'ਚ ਤਕਰੀਬਨ।
ਅੱਛਾ, ਸਰਬਸੰਮਤੀ ਹੋ ਗਈ। ਕੌਣ ਬਣਾਇਆ ਜੀ ਸਰਪੰਚ?
ਹਾਂ, ਤਕਰੀਬਨ ਸਰ ਉਹ ਆਪਣੇ ਮੁੰਡਾ ਆਪਣਾ ਕਲੋਜ ਹੀ ਸੀਗਾ, ਸਾਰੇ ਪਿੰਡ ਵੱਲੋਂ ਉਹਨਾਂ ਨੂੰ ਸਰਬਸੰਮਤੀ ਹੈ।
ਜੀ।
ਬਸ ਸ਼ਾਇਦ ਸਾਰੀ ਸਰਬਸੰਮਤੀ।
ਕਿੰਨੀਆਂ ਕੁ ਉਮੀਦਾਂ ਨੇ ਜੀ ਨਵੇਂ ਸਰਪੰਚ ਤੋਂ ਤੁਹਾਨੂੰ?
ਦੇਖੋ, ਜਿੱਥੇ ਸਰਬਸੰਮਤੀ ਵਰਗਾ ਮਾਹੌਲ ਹੋਵੇ ਉੱਥੇ ਤਾਂ ਉਮੀਦਾਂ ਹੀ ਉਮੀਦਾਂ ਹੈ।
ਸਹੀ।
ਪਿੰਡ ਦੀ ਡਿਵੈਲਪਮੈਂਟ ਲਈ ਨਾਲ ਸਾਥ ਦੇਵਾਂਗੇ, ਪਿੰਡ ਦੀ ਤਰੱਕੀ ਲਈ ਅੱਗੇ ਵੀ ਸਾਥ ਦਿੱਤਾ ਹੈ। ਪਿੰਡ ਨੂੰ ਨੈਸ਼ਨਲ ਅਵਾਰਡ ਮਿਲੇ ਹੈ ਤੇ ਇਦੋਂ ਵੀ ਜ਼ਿਆਦਾ ਤਰੱਕੀ ਕਰਕੇ ਪਿੰਡ ਨੂੰ ਹੁਣ ਹਿੰਦੁਸਤਾਨ ਦੇ ਪਹਿਲੇ ਨੰਬਰ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਜੀ। ਹੁਣ ਵਰਲਡ ਲੈਵਲ ਦਾ ਔਰ ਮਤਲਬ ਅਵਾਰਡ ਮਿਲੇਗਾ।
ਵਰਲਡ ਲੈਵਲ ਦਾ ਹਾਂਜੀ ਹਾਂਜੀ, ਪੱਕਾ ਜੀ, ਪ੍ਰੋਮਿਸ ਹੈ।
ਠੀਕ ਹੈ।
Thank you.
ਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਹੈ?
ਅੱਜ ਲਾਸਟ ਦਿਨ ਹੈਗੇ, ਚਾਰ ਤਰੀਕ ਲਾਸਟ ਨਾਮਜ਼ਦਗੀ ਪੱਤਰ ਦਾ ਦਾਖਲ ਹੈ ਤੇ ਵਿਚਾਲੇ ਛੁੱਟੀਆਂ ਆ ਗਈ ਸੀ, ਲੋਕਾਂ 'ਚ ਉਤਸ਼ਾਹ ਬੜਾ ਹੈ ਤੇ ਬਹੁਤ ਵਧੀਆ ਪੀਸਫੁਲ ਚੱਲ ਰਿਹਾ ਹੈ। ਸੈਕਿੰਡ ਗੱਲ ਜਿਹੜੀ, ਇੱਥੇ ਕੋਈ ਹਵਲਾ ਦਬਲੀ ਨਹੀਂ ਹੈਗੀ, ਪ੍ਰਸ਼ਾਸਨ ਵੀ ਬੜਾ ਸਹਿਯੋਗ ਦੇ ਰਿਹਾ ਹੈ। ਔਰ ਜਿਹੜੇ ਅੱਛੀ ਗੱਲ ਜਿਹੜੀ ਸਭ ਤੋਂ ਅੱਛੀ ਗੱਲ ਜਿਹੜੀ ਹੈ, ਮੈਂ ਵਿਧਾਇਕ ਸਾਹਿਬ ਨੂੰ, ਇੱਥੋਂ ਦੇ ਜਿਹੜੇ ਐਮਐਲਏ ਹੈ ਨਰਿੰਦਰ ਸਮਨਾ ਜੀ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਵੀ ਬਿਲਕੁਲ ਇਹਨਾਂ ਨੇ ਪੀਸਫੁਲ ਕਰਾ ਰਿਹਾ ਹੈ, ਪੁਲਿਸ ਪ੍ਰਸ਼ਾਸਨ ਪੀਸਫੁਲ ਕਰਾ ਰਿਹਾ ਹੈ, ਮਤਲਬ ਬਹੁਤ ਅੱਛਾ, ਮਤਲਬ ਇੱਥੇ ਕੋਈ ਹਬਲਾ ਦਬਲੀ ਨਹੀਂ, ਕੋਈ ਹੋਰ ਨਹੀਂ। ਤੇ ਇਹ ਮਤਲਬ ਇੱਥੋਂ ਦੇ ਪ੍ਰਸ਼ਾਸਨ ਦਾ ਔਰ ਇੱਥੇ ਦੇ ਵਿਧਾਇਕ ਦਾ ਮੈਂ ਦਿਲੋਂ ਸਤਿਕਾਰ ਕਰਦਾ।
ਅਹ ਤੁਸੀਂ ਵੀ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ?
ਨਹੀਂ ਨਹੀਂ, ਮੈਂ ਤੇਰਾਂ ਤੋਂ ਪੱਚੀ ਤੱਕ ਰੈਗੂਲਰ ਦਸ ਸਾਲ ਸਰਪੰਚ ਰਿਹਾ, ਪਰ ਹੁਣ ਮੇਰੇ ਪਿੰਡ ਦੀ ਐਸਸੀ ਹੋਈ ਹੈ ਲੇਡੀਜ਼, ਤੇ ਉਹਦੇ ਵਾਸਤੇ ਮੈਂ ਨੋਮੀਨੇਸ਼ਨ ਫਾਰਮ ਭਰਾਉਣ ਵਾਸਤੇ ਆਇਆ ਖਾਨ ਵਾਲਾ।
ਕੀ ਕਹੋਗੇ, ਕਿਹੜੇ ਪਿੰਡ ਤੋਂ ਫਾਈਲ ਤੁਸੀਂ ਭਰੀ ਹੈ ਔਰ ਕਿਹੜੇ ਪਦ ਤੇ ਭਰੀ?
ਕੇਰੀਆਂ ਤੋਂ ਲੇਡੀ ਜਨਰਲ ਦਾ ਪਦ ਸੀਗਾ ਸਰਪੰਚੀ ਦਾ, ਉਸ ਦੀ ਫਾਰਮ ਭਰੀ ਹੈ, ਫਾਈਲ ਭਰਤੀ ਹੈ। ਹਾਂ, ਵਧੀਆ।
ਕੀ ਕੰਮ ਕਰਵਾਓਗੇ ਹੁਣ ਤੁਸੀਂ ਸਰਪੰਚ ਬਣਨ ਜਾ ਰਹੇ ਹੋ, ਫਾਈਲ ਤੁਸੀਂ ਭਰਤੀ ਹੈ, ਲੋਕਾਂ ਤੋਂ ਕਿੰਨੀਆਂ ਕੁ ਅਹ, ਕੀ- ਕੀ ਕਹੋਗੇ ਪਿੰਡ ਨੂੰ ਲੈ, ਪਿੰਡ ਦੇ ਕੰਮਾਂ ਨੂੰ ਲੈ ਕੇ ਕੀ ਕਹੋਗੇ, ਕਿੰਨੇ ਕੰਮ ਪੈਂਡਿੰਗ ਹੈ?
ਪਿੰਡ ਦੇ ਕੰਮਾਂ ਤੋਂ ਜਿਵੇਂ ਪਿੰਡ 'ਚ ਕੋਈ ਸਟੇਡੀਅਮ ਹੈ ਹੀ ਨਹੀਂ ਖੇਲਣ ਵਾਸਤੇ, ਕੋਈ ਗਰਾਊਂਡ ਹੈ ਨਹੀਂ, ਹਾਂ, ਕੋਈ ਲਾਇਬ੍ਰੇਰੀ ਹੈ ਨਹੀਂ ਪੜ੍ਹਨ ਵਾਸਤੇ, ਜੇ ਜਿਵੇਂ ਬੱਚਿਆਂ ਨੂੰ ਕੋਈ ਪੜ੍ਹਨ ਲਿਖਣ ਵਾਸਤੇ ਕੋਈ ਲਾਇਬ੍ਰੇਰੀ ਦੀ ਲੋੜ ਹੋਵੇ। ਛੱਪੜ ਹੈ, ਉਹ ਸੇਮ ਨਾਲੇ ਤੇ ਸਾਡੇ ਨਾਲ ਅਟੈਚ ਹੈ, ਗੰਦਾ ਪਾਣੀ ਉਵੇਂ ਹੀ ਪਿਆ ਹੈ। ਪਿੰਡ 'ਚ ਨਾਲੇ ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਜਿਹੜੀ ਵੀ ਕੋਈ ਪਿੰਡ ਦੀ ਕੋਈ ਸਮੱਸਿਆ ਹੋਈ, ਉਸ ਨੂੰ ਸਾਡਾ ਪਹਿਲਾ ਤਾਂ ਟੀਚਾ ਹੀ ਹੈ ਵੀ ਸਟੇਡੀਅਮ ਵਧੀਆ ਬਣਾਇਆ ਜਾਵੇ, ਜਿਹੜਾ ਕਿ ਮੈਂ ਕਹਿੰਦਾ ਵੀ ਫਾਜ਼ਿਲਕਾ ਦੇ ਲੋਕ ਵੀ ਜਾ ਕੇ ਘੱਟੋ ਘੱਟ ਕੇਰੀਆਂ ਇੱਕ ਵਾਰੀ ਖੇਲ ਕੇ ਆਉਣ।
ਹੂੰ ਹੋਰ ਕੀ ਸਮੱਸਿਆਵਾਂ ਨੇ ਜੀ ਪਿੰਡ?
ਹਾਂ। ਹੋਰ ਤਾਂ ਜਿਹੜੀ ਲੋਕਾਂ ਦੀ ਜਿਹੜੀ ਰੋਜ਼ਾਨਾ ਸਮੱਸਿਆ ਹੋਈ, ਉਹਨਾਂ ਨੂੰ ਅਸੀਂ ਨਿਪਟਾਵਾਂਗੇ ਜਿਵੇਂ ਵੀ ਹੋਇਆ।
ਜੀ ਅਹ ਸਰਪੰਚ ਸਾਹਿਬ ਕੀ ਕਹੋਗੇ? ਬੱਬਰ ਸਾਹਿਬ ਪਿਛਲੇ ਵਾਰ ਵੀ ਸਰਪੰਚ ਰਹੇ ਹੋ, ਪਿਛਲੇ ਦਸ ਸਾਲ ਤੋਂ ਮੈਂ ਦੇਖਦਾ ਆ ਰਿਹਾ ਸਰਪੰਚ ਹੋ ਤੁਸੀਂ ਐਕਟਿਵ, ਫਿਰ ਫਿਰ ਤੁਸੀਂ ਨਾਮਾਂਕਨ ਕੀਤਾ ਹੈ ਤਾਂ ਕੀ ਕਹੋਗੇ?
ਅੱਜ ਲਾਸਟ ਡੇਟ ਹੈ ਜੀ ਕਾਗਜ਼ ਦਾਖਲ ਕਰਨ ਦੀ, ਤੇ ਪਿਛਲੇ ਪੰਜ ਸਾਲਾਂ ਦੌਰਾਨ ਪਿੰਡ ਦਾ ਬਹੁਤ ਜ਼ਿਆਦਾ ਵਿਕਾਸ ਕੀਤਾ ਹੈ। ਲਗਭਗ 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 ਜਿੰਨੇ ਕੁ ਵਾਅਦੇ ਲੋਕਾਂ ਨਾਲ ਕੀਤੇ ਸੀ ਪੂਰੇ ਕਰ ਦਿੱਤੇ ਹੈ, ਤੇ ਜਿਹੜੇ ਰਹਿੰਦੇ ਆ ਮੇਰੀ ਕੋਸ਼ਿਸ਼ ਹੈ ਵੀ ਪਿੰਡ ਨੂੰ ਮੈਂ ਅ, ਫਾਜ਼ਿਲਕਾ ਬਲਾਕ ਦੇ ਵਿੱਚ ਇੱਕ ਸਭ ਤੋਂ ਵਧੀਆ ਅ, ਸੁੰਦਰ ਗ੍ਰਾਮ ਪਿੰਡ ਬਣਾ ਕੇ ਲੋਕਾਂ ਨੂੰ ਦਿਆਂ।
ਕੀ ਕਰੋਗੇ ਇਸ ਵਾਰੀ, ਕੀ ਲੋਕਾਂ ਨਾਲ ਵਾਅਦੇ ਕਰ ਰਹੇ ਹੋ ਜਨਤਾ ਦੇ ਨਾਲ?
ਲੋਕਾਂ ਦੇ ਜਿੰਨੇ ਕੰਮ ਪਹਿਲੇ ਕੀਤੇ ਹੈ, ਕਾਫੀ ਕੰਮ ਕੀਤੇ ਹੈ, ਜਿਵੇਂ ਕੱਚੇ ਮਕਾਨ ਸੀ ਲੋਕਾਂ ਦੇ, ਉਹ ਪੱਕੇ ਕਰਵਾ ਕੇ ਦਿੱਤੇ ਹੈ। ਲਗਭਗ ਤੀਹ ਮਕਾਨ ਬਣ ਚੁੱਕੇ ਹੈ, ਜਿਹੜੇ ਅ, ਤੀਹ ਮਕਾਨਾਂ ਦੀ ਹੋਰ ਪੇਮੈਂਟ ਪੈ ਗਈ ਹੈ ਇੱਕ ਇੱਕ ਕਿਸ਼ਤ, ਤੇ ਲਗਭਗ ਇੱਕ ਸੌ ਸੱਤਰ ਸ਼ੈੱਡ ਬਣਾ ਕੇ ਦਿੱਤੇ, ਪਸ਼ੂ ਸ਼ੈੱਡ ਲੋਕਾਂ ਨੂੰ।
ਜੀ।
ਗਲੀਆਂ ਨਾਲੀਆਂ ਦਾ ਕੋਈ ਕੰਮ ਛੱਡਿਆ ਨਹੀਂ, ਸ਼ਮਸ਼ਾਨ ਘਾਟ ਦਾ ਕੰਮ ਕਰਤਾ, ਪਲੇਗਰਾਉਂਡ ਬਣਾਤਾ, ਸਕੂਲ ਦੀ ਚਾਰ ਦੀਵਾਰੀ ਕਰਤੀ। ਕੰਮ ਆਪਦੇ ਵੱਲੋਂ ਕੁਝ ਨਹੀਂ ਛੱਡਿਆ ਜੀ, ਬਹੁਤ ਜ਼ਿਆਦਾ ਕੰਮ ਕਰਤੇ ਹੈ।
ਜੀ।
ਥੋੜੇ ਬਹੁਤੇ ਕੰਮ ਲੋਕਾਂ ਦੇ ਰਹਿ ਗਏ ਹੈ, ਉਹ ਵੀ ਜਿਹੜੇ ਆ- ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਬਹੁਤ ਵਧੀਆ ਕ- ਕਰਕੇ ਤੇ ਸਾਰਾ ਪਿੰਡ ਆਇਆ ਗ੍ਰਾਮ ਸੁੰਦਰ ਗ੍ਰਾਮ ਬਣਾ ਦਿਆਂਗੇ।
ਅਹ ਗੁਰਜੀਤ ਜੀ ਕੀ ਕਹੋਗੇ, ਅੱਜ ਨਮ- ਨਾਮਾਂਕਨ ਪੱਤਰ ਦਾਖਲ ਕਰਨ ਆਏ ਹੋ ਤੁਸੀਂ?
ਨਾਮਜ਼ਦ ਦੇ ਪੱਤਰ ਹੀ ਆਈ ਆਈ ਗੱਲ ਜਿਹੜੀ ਸਾਨੂੰ ਡੇਟ ਲਾਸਟ ਡੇਟ ਸੀ ਅੱਜ ਹੀ ਚਾਰ ਤਰੀਕ ਜੋ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਨਾਮਜ਼ਦ ਦੇ ਦਾਖਲ ਹੋਣੇ ਸੀ। ਉਹਦੇ ਤਹਿਤ ਦੇ ਵਿੱਚ ਅਸੀਂ ਆਪਦੀ ਸਰਪੰਚੀ ਦੀ ਤੇ ਸਾਡੇ ਪੰਚਾਇਤ ਮੈਂਬਰ ਜਿਨ੍ਹਾਂ ਦੇ ਫਾਈਲਾਂ ਅੱਜ ਸਬਮਿਟ ਕਰਨ ਆਏ ਆ।
ਜੀ, ਕਿਹੜੇ ਪਿੰਡ ਤੋਂ ਤੁਸੀਂ ਅਹ, ਸਰਪੰਚੀ ਲੜ ਰਹੇ ਹੋ?
ਗ੍ਰਾਮ ਪੰਚਾਇਤ ਪਿੰਡ ਨਵਾਂ ਰਾਣਾ ਤੋਂ ਜੀ। ਪਿਛਲੀ ਵਾਰੀ ਸਰਪੰਚੀ ਮੇਰੇ ਵਾਈਫ ਸੀ ਅਮਨਦੀਪ ਕੌਰ, ਇਸ ਵਾਰੀ ਸਾਡੇ ਜੈਂਟਸ ਸੀਟ ਆਉਣ ਕਰਕੇ ਅਸੀਂ ਆਪ ਖੁਦ ਦੀ ਜਿਹੜੀ ਸੀਟ ਲੜ ਰਹੇ, ਚੋਣ ਲੜ ਰਹੇ ਹਾਂ ਸਰਪੰਚੀ ਤੋਂ।
ਕਿੰਨਾ ਕੁ ਵਿਕਾਸ ਕਰਵਾਇਆ ਪਿਛਲੀ ਟਰਮ ਦੇ ਵਿੱਚ ਤੁਸੀਂ?
ਵਿਕਾਸ ਜੀ ਸਾਡੇ ਵੱਲੋਂ ਤਾਂ ਕਮ ਸੇ ਕਮ ਅੱਸੀ ਪਰਸੈਂਟ ਜਿਹੜਾ ਅਸੀਂ ਲੋਕਾਂ ਦੇ ਕੰਮ ਜਿਹੜੇ ਆ ਕੰਪਲੀਟ ਕਰਤੇ ਆ, ਜਿਹੜੇ ਕੋਈ ਵੀਹ ਪਰਸੈਂਟ ਰਹਿ ਗਏ ਉਹ ਸਾਡੀ ਕਮੀ ਨਹੀਂ ਸੀ, ਉਹ ਕਮੀ ਆਈ ਜਿਹੜੀ ਕਰੋਨਾ ਕਾਲ ਦਾ ਟਾਈਮ ਆਇਆ ਵਿੱਚ ਜਿਹੜਾ ਲੋਕਡਾਊਨ ਹੋ ਗਿਆ, ਉਹ ਲੋਕਡਾਊਨ ਹੋਣ ਕਰਕੇ ਜਿਹੜੇ ਕੁਝ ਸਾਡੇ ਕੰਮ ਸੀ ਜਿਹੜੇ ਰਹਿ ਗਏ ਸੀ ਉਹ ਹੀ ਲੋਕਾਂ ਨੂੰ ਵਿਸ਼ਵਾਸ ਦਿਵਾਉਣੇ ਆ। ਜਿਹੜਾ ਵੀ ਕੰਮ ਕਿਸੇ ਦਾ ਅਧੂਰਾ ਰਹਿ ਗਿਆ ਉਹ ਅਸੀਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਪੂਰਾ ਕਰਾਂਗੇ।
ਜਿਹੜਾ ਨਜ਼ਰ ਆ ਰਿਹਾ ਬਾਹਰ?
ਰਸ਼ ਤੇ ਸੁਬਾਹ ਦਾ ਹੀ ਆ ਜ਼ਿਆਦਾ ਹੋਇਆ ਵਾ। ਸ- ਇਲੈਕਸ਼ਨ ਸਰਪੰਚੀ ਹੁੰਦੀ ਆ, ਸਰਪੰਚੀ ਇਲੈਕਸ਼ਨ 'ਚ ਫਿਰ ਹੁੰਦਾ ਪਿੰਡ ਦਾ ਹਰ ਇੱਕ ਜਵਾਨ ਚਾਹੁੰਦਾ ਵੀ ਸਾਡਾ ਸਰਪੰਚ ਜਿਹੜਾ ਸਾਫ ਸੁਥਰਾ ਬਣੇ। ਉਹਦੇ ਕਰਕੇ ਫਿਰ ਸਾਰੇ ਇਹ- ਇਹਦਾ ਯੋਗਦਾਨ ਪਾਉਂਦੇ ਆ। ਤੇ ਜਿਹੜੀ ਸਾਡੇ ਵੱਲੋਂ ਆ, ਅਸੀਂ ਡਿਊਟੀ ਦੇ ਅਹ, ਵਧੀਆ ਪੀਸਫੁਲੀ ਡਿਊਟੀ ਲੱਗੀ ਆ। ਹਰ ਜਿੱਥੇ ਜਿੱਥੇ ਬੈਂਡ ਦਾ ਕਮਰਾ, ਉੱਥੇ ਉੱਥੇ ਕ- ਕ- ਜਵਾਨ ਲਾਇਆ, ਚੈੱਕ ਕਰਕੇ ਭੇਜਦੇ ਆ। ਬਾਕੀ ਜਿਹਨਾਂ ਦੇ ਕਾਗਜ਼ ਦਾਖਲ ਹੋ ਜਾਂਦੇ, ਉਹਨਾਂ ਨੂੰ ਇੱਕ ਸੇਫ ਜਗ੍ਹਾ ਤੇ ਬ- ਬਿਠਾਈ ਜਾਂਦੇ ਆ। ਬਾਕੀ ਜਿਹੜਾ ਠੀਕ ਠਾਕ ਹੈ, ਸਾਰਾ ਵਧੀਆ ਚੱਲਣ ਡਿਆ ਪ੍ਰੋਗਰਾਮ।
ਸਰ, ਕੋਈ ਇੱਥੇ ਲੜਾਈ ਝਗੜਾ ਤਾਂ ਨਹੀਂ ਹੋਇਆ ਕੋਈ?
ਨਾ ਨਾ, ਬੜੇ ਅਮਨ ਮਾਨ ਨਾਲ ਹੋਏਗੀ ਜੀ ਇਲੈਕਸ਼ਨ।
ਕਿੰਨੇ ਕਰਮਚਾਰੀ ਲਗਾਏ ਗਏ ਸਰ ਸੁਰੱਖਿਆ ਦੇ ਵਿੱਚ?
ਕਰਮਚਾਰੀ ਟੋਟਲ ਇੱਥੇ ਚਾਲੀ ਤੋਂ ਪੰਜਾਹ ਜਵਾਨ ਲੱਗੇ ਆ, ਕੁਝ ਬਾਹਰ ਲੱਗੇ, ਕੁਝ ਐਂਟਰੀਆਂ ਤੇ ਲੱਗੇ। ਹਰ ਇੱਕ ਦੀ ਅਸੀਂ ਤਲਾਸ਼ੀ ਕਰਕੇ ਫਿਰ ਅੰਦਰ ਲੰਘਾ ਰਹੇ ਹਾਂ। ਕੋਈ ਵੀ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ ਵੀ ਜਿਹੜਾ ਕਿ ਕਾਨੂੰਨ ਦੀ ਵਿਵਸਥਾ ਦੀ।
ਮੈਸੇਜ ਕੀ ਸਰ ਦੇਣਾ ਚਾਹੋਗੇ ਅੱਜ ਪੰਚਾਇਤ ਚੋਣਾਂ ਦੇ ਵਿੱਚ ਜਿਹੜਾ ਨੋਮੀਨੇਸ਼ਨ ਭਰਨਾ ਹੈ ਲੋਕ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹਨਾਂ ਤੇ ਮੈਂ ਨੋਮੀਨੇਸ਼ਨ ਜਿਹੜੇ ਭਰਨ ਦੇ ਅੱਜ ਜਿਹੜੇ ਸਰਪੰਚ ਇਹਨਾਂ ਦਾਖਲ ਕਰਨੇਗਾ, ਇਹਨਾਂ ਤੇ ਮੈਂ ਇਹੋ ਕਹੂੰਗਾ ਵੀ ਅਮਨ ਮਾਨ ਨਾਲ ਆਪਣੇ ਜਿਹੜੇ ਕਾਗਜ਼ ਦਾਖਲ ਕਰਾਉਣ ਤੇ ਸੱਚਾ ਸੁੱਚਾ ਜਿਹੜਾ ਆਪਣਾ ਸਰਪੰਚ ਆ, ਵਧੀਆ ਸਾਫ ਸੁਥਰਾ ਉਹ ਬਣਾਉਣ ਤੇ ਅਮਨ ਕਾਨੂੰਨ ਬਣਾਈ ਰੱਖਣ। ਜੇ ਕੋਈ ਇਹੋ ਜਿਹਾ ਕੋਈ ਸ਼ਰਾਰਤੀ ਅਨਸਰ ਹੋਏਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ ਸਾਹਿਬ, ਕੀ ਕਹੋਗੇ, ਅੱਜ ਜਿਹੜਾ ਕੰਮ ਚੱਲ ਰਿਹਾ ਹੈ, ਅਹ ਨਾਮਾਂਕਨ ਦਾ ਲਾਸਟ ਦਿਨ ਹੈ, ਕਿੰਨਾ ਕੁ ਵਧੀਆ ਕੰਮ ਚੱਲ ਰਿਹਾ, ਕੀ ਇੰਤਜ਼ਾਮ ਨੇ, ਸਾਰਾ ਕੁਝ ਦੱਸ ਦਿਓ।
ਸਰ, ਨੋਮੀਨੇਸ਼ਨਸ ਸਟਾਰਟ ਹੋ ਚੁੱਕੇ ਹੈ ਜੀ। ਅੱਜ ਲਾਸਟ ਡੇ ਆਫ ਨੋਮੀਨੇਸ਼ਨਸ ਹੈ ਚਾਰ ਤਰੀਕ ਤੇ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਨੋਮੀਨੇਸ਼ਨ ਲਏ ਜਾਣੇ ਹੈ ਜੀ ਤੇ ਪੀਸਫੁਲ ਚੱਲ ਰਿਹਾ ਜੀ।
ਜੀ। ਤੇ ਕਦੋਂ ਨਾਮਾਂਕਨ ਦੀ ਜਾਂਚ ਹੋਏਗੀ, ਕਦੋਂ ਵਾਪਸ ਕਿੰਨੀ ਤੱਕ ਲੈ ਸਕਦੇ ਆ, ਸਾਰਾ ਪ੍ਰੋਸੈਸ ਕੀ ਹੈ ਜੀ ਇਹਦਾ?
ਉਹ ਸ਼ਡਿਊਲ ਇਸ਼ੂ ਹੋਇਆ ਹੈ ਸਰ।
ਹਾਂਜੀ।
ਸ਼ਡਿਊਲ ਇਸ਼ੂ ਹੋਇਆ ਹੈ ਜੀ।
ਜੀ।
ਜੀ
ਤੇ ਅੱਜ ਕਿੰਨੇ ਕੁ ਲੋਕ ਇੱਥੇ ਪਹੁੰਚ ਚੁੱਕੇ ਆ ਜੀ?
ਸਰ, ਮੇਰੇ ਅਪਰੋਕਸੀਮੇਟਲੀ ਚਾਰ ਪੰਜ ਸੌ ਲੋਕ ਹੈ ਸਰ ਇਸ ਵਿੱਚ।
ਵਿਵਸਥਾ ਨੂੰ ਲੈ ਕੇ ਕੀ ਕਹੋਗੇ, ਕਿੰਨੀ ਕੁ ਵਧੀਆ ਵਿਵਸਥਾ ਹੈ?
ਥੋੜਾ ਮੌਸਮ ਹੈ ਸਰ, ਬਾਕੀ ਅਦਰਵਾਈਜ਼ ਪੀਸਫੁਲ ਹੈ ਸਰ, ਐਵਰੀਥਿੰਗ is good.
ਜੀ, ਸੰਦੇਸ਼ ਕੀ ਦੇਣਾ ਚਾਹੋਗੇ ਸਰ ਅੱਜ ਸਾਡੇ ਚੈਨਲ ਦੇ ਰਾਹੀਂ ਜਨਤਾ ਨੂੰ, ਜਿਹੜੇ ਲੋਕ ਹਲੇ ਬਾਹਰ ਫਿਰ ਰਹੇ ਆ, ਅੰਦਰ ਹੈਗੇ ਆ, ਕੀ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹੀ ਹੈ ਕਿ ਚਲੋ ਪੀਸਫੁਲੀ ਆਦੇ ਆਪ ਨੂੰ ਰੱਖਣ, ਅਹ, ਸਭ ਕੁਝ ਬਹੁਤ ਸਮੂਥਲੀ ਹੋ ਰਿਹਾ ਤੇ ਜਿੰਨਾ ਪੀਸਫੁਲੀ ਸਿਸਟਮੈਟਿਕਲੀ ਕੰਮ ਕਰਾਂਗੇ, ਉਨਾ ਈਜ਼ੀ ਈਜ਼ੀ ਰਹੇਗਾ।